ਦੋਸਤੋ, ਆਪਣੇ ਬਲੌਗ ਵਿੱਚ ਅਸੀਂ ਤੁਹਾਡਾ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਮਿਨੀਐਪਲਸ ਦੇ ਵਿੱਚ ਇੱਕ ਹਿੰਦੂ ਮੰਦਿਰ ਵਿੱਚ ਲੈ ਕੇ ਆ ਰਹੇ ਹਾਂ, ਦਰਸ਼ਨ ਕਰਾਵਾਂਗੇ ਤੁਹਾਨੂੰ। ਅਹ ਇਹ ਮੈਪਲ ਗਰੋਵ ਇਹਦਾ ਨਾਮ ਹੈਗਾ ਤੇ ਆ ਇਹਦਾ ਬਾਹਰਲਾ ਏਰੀਆ ਅੱਜ ਬ- ਦੇਖੋ, ਦੂਰ ਦੂਰ ਤੱਕ ਗੱਡੀਆਂ ਖੜੀਆਂ। ਇਹ ਬਾਹਰਲਾ ਹਿੱਸਾ ਇਹਦਾ ਮੰਦਿਰ ਦਾ ਤੇ ਤੁਹਾਨੂੰ ਅੰਦਰ ਜਾ ਕੇ ਹੁਣ ਦਿਖਾਵਾਂਗੇ। ਆਜੋ ਚਲੀਏ। ਇਹਦਾ ਐਂਟਰੀ ਗੇਟ ਆ ਜੀ ਤੇ ਅੰਦਰ ਦੀ ਵਿਊ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜੇ ਇਹਦੇ ਟਰਸਟੀ ਮੈਂਬਰ ਹੈਗੇ, ਉਹਨਾਂ ਦੇ ਨਾਮ ਲਿਖੇ ਹੋਏ। ਇਹਦੇ ਉੱਤੇ ਸਕਰੀਨ ਚੱਲਦੀ ਹੈ। ਇਹਨਾਂ ਦੇ ਜੋ ਹੋਰ ਟਰਸਟੀ ਮੈਂਬਰਸ ਹੈਗੇ ਆ, ਅਹ ਇਹਨਾਂ ਦੇ ਨਾਮ ਲਿਖੇ ਹੋਏ ਆ। ਆ ਦੇਖੋ, ਹੁਣ ਆਪਾਂ ਮੰਦਿਰ ਦੇ ਅੰਦਰ ਚੱਲਦੇ ਹਾਂ। ਪਲੀਜ਼ ਸਰ, ਦੱਸੋ।
So this is this is the purpose of our uh, temple network. ਹਾਂ, ਕਿ ਹਿੰਦੀ ਚ ਬੋਲਾਂ, ਪੰਜਾਬੀ ਚ ਕਿ ਅੰਗਰੇਜ਼ੀ ਚ?
ਪੰਜਾਬੀ ਚ ਬੋਲ ਦਿਓ, ਹਿੰਦੀ ਚ ਬੋਲ ਦਿਓ, ਤੁਹਾਡੀ ਜਿੱਦਾਂ ਚੰਗੀ ਲੱਗਦਾ।
ਪੰਜਾਬੀ 'ਚ।
ਹਾਂਜੀ, ਪੰਜਾਬੀ ਚ ਬੋਲ ਦਿਓ।
ਹਾਂ, ਮੈਂ ਮੇਰਾ ਨਾਮ ਮਹਿੰਦਰ ਗੁਲਾਟੀ ਹੈ ਔਰ ਮੈਂ ਪ੍ਰੈਜ਼ੀਡੈਂਟ ਹਾਂ ਗਲੋਬਲ ਹਿੰਦੂ ਟੈਂਪਲ ਨੈਟਵਰਕ ਦਾ, ਜਿਹੜਾ ਇੱਥੇ ਇੰਡੀਆ ਯੂ ਐਸ ਦੇ ਅੰਦਰ ਸਾਡੀ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ। ਇੰਡੀਆ ਦੇ ਅੰਦਰ ਵੀ ਸਾਡੀ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਟਰਸਟ ਹੈ, ਗਲੋਬਲ ਹਿੰਦੂ ਟੈਂਪਲ ਨੈਟਵਰਕ। ਉਹਦੇ ਜਿਹੜੇ ਚੇਅਰਮੈਨ ਹੈ, ਉਹ ਡਾਕਟਰ ਸੰਪਤ ਹੈ। ਇਹ ਚ- ਪੁਰਾਣੇ ਚੀਫ ਇਲੈਕਸ਼ਨ ਕਮਿਸ਼ਨਰ ਸੀਗੇ। ਉਹ ਸਾਡੇ ਟਰਸਟ ਦੇ ਜਿਹੜੇ ਚੇਅਰਮੈਨ ਹੈ ਇੰਡੀਆ ਦੇ ਅੰਦਰ। ਔਰ ਡਾਕਟਰ ਅਮੁੱਲੇ ਚਰਨ ਜਿਹੜੇ ਹੈ ਟਾਟਾ ਦੇ ਗਰੁੱਪ ਦੇ ਐਡਵਾਈਜ਼ਰ, ਉਹ ਸਾਡੇ ਟਰਸਟੀ ਹੈ ਉੱਥੇ ਇੰਡੀਆ ਦੇ ਅੰਦਰ ਜਿਹੜਾ ਟਰਸਟ ਹੈ। ਔਰ ਇੱਥੇ ਜਿਹੜਾ ਅਸੀਂ ਬੜੇ I T ਦੇ ਉਹ ਡਾਕਟਰ ਜਿਹੜੇ ਨੇ, ਉਹ ਪਾਰਟਿਸਪੇਟ ਇਹਦੇ ਮੈਂਬਰ ਹੈਗੇ ਨੇ ਟਰਸਟ ਦੇ। ਸਾਡਾ ਪਰਪਸ ਜਿਹੜਾ ਉਹ ਇਹ ਹੈ ਕਿ ਜਿਤਨੇ ਵੀ ਹਿੰਦੂ ਮੰਦਿਰ ਹੈਗੇ ਆ ਦੁਨੀਆ ਦੇ ਅੰਦਰ, ਉਹ ਸਾਰੇ ਮੰਦਿਰਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਉੱਤੇ ਲਿਆ ਕੇ ਜਿਹੜਾ ਹੈ ਇੱਕ ਕਨੈਕਟ ਕਰ ਸਕੀਏ, ਨੈਟਵਰਕ ਬਣਾ ਸਕੀਏ, ਤਾਂ ਕਿ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਰੇ, ਅਗਰ ਕੁਝ ਵੀ ਹੁੰਦਾ ਕਿਸੇ ਮੰਦਿਰ ਦੇ ਨਾਲ ਜਾਂ ਮੰਦਿਰ ਦੀ ਕਮਿਊਨਿਟੀ ਦੇ ਨਾਲ, ਉਹ ਇਨਫੋਰਮੇਸ਼ਨ ਇਮੀਡੀਏਟਲੀ ਜਿਹੜੀ ਹੈ ਉਹ ਸਾਰੇ ਮੰਦਿਰਾਂ ਨੂੰ ਔਰ ਮੰਦਿਰ ਕਮਿਊਨਿਟੀਜ਼ ਨੂੰ ਜਾ ਸਕੇ। ਅਗਰ ਮੰਨ ਲਓ ਇੱਥੇ ਮਿਨੇਸੋਟਾ ਮੇਪਲ ਗਰੋਵ ਜਿੱਥੇ ਅਸੀਂ ਖੜੇ ਹਾਂ, ਅਗਰ ਇੱਥੇ ਮੇਪਲ ਗਰੋਵ 'ਚ ਮੰਦਿਰ ਜਾਂ ਮੰਦਿਰ ਦੀ ਕਮਿਊਨਿਟੀ ਦੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ ਤੇ ਮੁੰਬਈ ਦੇ ਜਿਹੜੇ ਮੰਦਿਰ ਨੇ ਔਰ ਮੰਦਿਰ ਕਮਿਊਨਿਟੀ ਆ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ। ਅਗਰ ਮੰਨ ਲਓ ਪਟਿਆਲਾ ਦੇ ਅੰਦਰ ਅਗਰ ਕੁਝ ਹੋ ਜਾਂਦਾ ਹੈ, ਮੰਨ ਲਓ ਦੁਰਗਾ ਮੰਦਿਰ 'ਚ ਜਿਸ ਤਰ੍ਹਾਂ ਹੋਇਆ ਸੀ ਪਟਿਆਲਾ 'ਚ, ਔਰ ਪਟਿਆਲਾ 'ਚ ਕੋਈ ਵਾਰਦਾਤ ਹੋ ਜਾਂਦੀ ਹੈ ਤੇ ਯੂ ਐਸ ਦੇ ਅੰਦਰ ਪੈਂਸਿਲਵੇਨੀਆ ਦੇ ਅੰਦਰ ਵੀ ਜਿਹੜਾ ਮੰਦਿਰ ਜਿਤਨੇ ਹੈਗੇ ਨੇ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ, ਤਾਂ ਕਿ ਅਸੀਂ, ਇਹ ਡੈਮੋਕ੍ਰੇਸੀ ਦਾ ਜ਼ਮਾਨਾ ਹੈ, ਅਸੀਂ ਡੈਮੋਕ੍ਰੇਸੀ ਦੇ ਅੰਦਰ ਆਪਣੀ ਆਵਾਜ਼ ਜਿਹੜੀ ਹੈ ਅਸੀਂ ਕਲੈਕਟਿਵਲੀ ਔਰ ਕੋਆਰਡੀਨੇਟਿਡ ਤਰੀਕੇ ਨਾਲ ਅਸੀਂ ਆਪਣੀ ਆਵਾਜ਼ ਉਠਾ ਸਕੀਏ, ਤਾਂ ਕਿ ਜਿਹੜੀ ਅਗਰ ਕੋਈ ਜ਼ਿਆਦਤੀ ਹੁੰਦੀ ਸਾਡੇ ਨਾਲ ਤੇ ਉਹ ਨਾ ਹੋਏ। ਔਰ ਦੂਸਰਾ ਜਿਹੜਾ ਮੰਦਿਰਾਂ ਦੇ ਅੰਦਰ ਬਾਕੀ ਐਕਟੀਵਿਟੀਜ਼ ਵੀ ਹੋਣ, ਜਿਸ ਤਰ੍ਹਾਂ ਬੱਚੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਵਾਸਤੇ ਕੰਪਿਊਟਰ ਐਜੂਕੇਸ਼ਨ ਹੋਏ, ਬੱਚਿਆਂ ਔਰ ਬੱਚਿਆਂ ਦੇ ਵਾਸਤੇ ਜਿਹੜਾ ਉਹ ਮਾਰਸ਼ਲ ਆਰਟਸ ਟ੍ਰੇਨਿੰਗ ਹੋਏ, ਆਯੁਰਵੈਦਿਕ ਵੇਦਸ਼ਾਲਾ ਹੋਏ, ਹੋਰ ਸਾਰੀ ਐਕਟੀਵਿਟੀਜ਼ ਜਿਹੜੀਆਂ ਉੱਥੇ ਹੋਣ। ਉਹ ਜਿਹੜਾ ਸਾਡਾ ਪਰਪਸ ਹੈਗਾ ਗਲੋਬਲ ਹਿੰਦੂ ਟੈਂਪਲ ਨੈਟਵਰਕ ਜਿਹੜਾ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ, ਇਹ ਇਹਨਾਂ ਦੇ ਗਲੋਬਲ ਹਿੰਦੂ ਜਿਹੜਾ ਉਹਨਾਂ ਨੇ ਬੋਲਿਆ, ਉਹਦੇ ਪ੍ਰੈਜ਼ੀਡੈਂਟ ਸੀਗੇ। ਹੁਣ ਤੁਹਾਨੂੰ ਮੰਦਿਰ ਉੱਪਰੋਂ ਦਿਖਾਣੇ ਆ, ਸਾਰੇ ਦਰਸ਼ਨ ਕਰਾਵਾਂਗੇ।
ਸਤਿਅਮ ਪਰਮ ਬ੍ਰਹਮ ਪੁਰਸ਼ੰ ਕ੍ਰਿਸ਼ਨਪਿੰਗਲਮ ਊਰಧ್ਵਰੇਤੰ ਵਿਰੂਪਾక్షੰ ਵਿਸ਼ਵਰੂਪਾయ ਵੈ ਨਮੋ ਨਮः। ਨਾਰਾਇਣਾయ ਵਿਦਮਹੇ ਵਾਸੁਦੇਵਾయ ਧੀਮਹਿ ਤੰਨੋ ਵਿਸ਼ਣੁः ਪ੍ਰਚੋਦਯਾਤ।
ਹਾਂਜੀ ਦੋਸਤੋ, ਆਸ ਰੱਖਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਸਾਡਾ ਪਸੰਦ ਆਵੇਗਾ। ਅਗਲੇ ਬਲੌਗ 'ਚ ਤੁਹਾਨੂੰ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।